ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੀਰ ਭਰਾ ਸਾਨੂੰ ਕਹਿੰਦੇ ਆ ਕਿ ਭਾਈ ਮੱਝਾਂ ਪਾਲੋ, ਗਾਵਾਂ ਪਾਲੋ, ਦੁੱਧ ਵੇਚਿਆ ਕਰਾਂਗੇ, ਚਾਰ ਪੈਸੇ ਆਉਣਗੇ। ਭਾਈ ਇੱਕ ਮੱਝ ਲੈਣ ਜਾਈਏ ਤੇ ਲੱਖ ਡੇਢ ਲੱਖ ਤੋਂ ਘੱਟ ਨਹੀਂ ਆਉਂਦੀ, ਤੇ ਇੱਕ ਗਾਂ ਲੈਣ ਜਾਈਏ ਲੱਖ ਡੇਢ ਲੱਖ ਤੋਂ ਗਾਂ ਘੱਟ ਨਹੀਂ ਆਉਂਦੀ। ਫਿਰ ਜੇ ਦੋ ਚਾਰ ਮੱਝਾਂ, ਦੋ ਚਾਰ ਗਾਵਾਂ ਹੋਣ ਤਾਂ ਦੋ ਏਕੜ ਜ਼ਮੀਨ ਜਿਹੜੀ ਆ ਉਹ ਜ਼ਰੂਰਤ ਪੈਂਦੀ ਆ, ਦੋ ਲੱਖ ਦੇ ਵਿੱਚ ਉਹ ਪੈ ਗਈ। ਭਾਈ ਜਦੋਂ ਨਕਲੀ ਦੁੱਧ ਚਾਲੀ ਪੰਤਾਲੀ ਰੁਪਏ ਕਿਲੋ ਆਮ ਮਿਲ ਰਿਹਾ ਹੈ ਤੇ ਫਿਰ ਕੀ ਲੋੜ ਆ ਮੱਝਾਂ ਗਾਵਾਂ ਰੱਖਣ ਦੀ? ਦੁੱਧ ਨਾ ਕੋਈ ਪੁੱਛਦਾ ਹੈ, ਨਾ ਦੁੱਧ ਨਕਲੀ ਬਣਾਉਣ ਵਾਲਿਆਂ ਨੂੰ ਕੋਈ ਪੁੱਛਦਾ ਹੈ, ਨਾ ਲੈਣ ਵਾਲਿਆਂ ਨੂੰ ਕੋਈ ਪੁੱਛਦਾ ਹੈ। ਤੇ ਬਾਕੀ ਰਹੀ ਭਾਈ ਨਕਲੀ ਦੁੱਧ ਪੀ ਕੇ ਮਰਨ ਦੀ, ਜੇ ਲੋਕੀ ਮਰ ਜਾਣਗੇ ਤੇ ਅਸੀਂ ਵੀ ਮਰ ਜਾਵਾਂਗੇ, ਸਾਨੂੰ ਕੀ ਲੋੜ ਪਈ ਮੱਝਾਂ ਰੱਖਣ ਦੀ ਭਾਈ? ਜੇ ਅੱਜ ਦੁੱਧ ਪ- ਚਵਾ ਕੇ ਦੇ ਕੇ ਸਾਰਾ ਖਰਚਾ ਕੱਢ ਕੇ ਕਰੀਏ ਤਾਂ ਡੇਢ ਸੌ ਰੁਪਏ ਕਿੱਲੋ ਨੂੰ ਦੁ- ਦੁੱਧ ਪੈਂਦਾ ਹੈ। ਪਰ ਸਾਡਾ ਦੁੱਧ ਕਿੰਨੇ ਨੂੰ ਤੀਹ ਪੈਂਤੀ ਰੁਪਏ ਪਿੰਡਾਂ ਚੋਂ ਲੈ ਆਮ ਲੋਕ ਲੈ ਕੇ ਜਾ ਰਹੇ ਨੇ, ਪੱਚੀ ਰੁਪਏ, ਵੀਹ ਰੁਪਏ ਗਾਂ ਦਾ, ਪੱਚੀ ਰੁਪਏ। ਅੱਗੇ ਜਾ ਕੇ ਉਹ ਰਲਾ ਰਲਾ ਕੇ ਉਹਨੂੰ ਚਾਰ ਚਾਰ ਗੁਣਾ ਬਣਾ ਕੇ, ਵਿੱਚ ਦੁੱਧ ਪਾ ਕੇ, ਵਿੱਚ ਮਸਾਲਾ ਪਾ ਕੇ, ਵਿੱਚ ਉਹਦੇ ਯੂਰੀਆ ਪਾ ਕੇ, ਉਹ ਇੱਕ ਕਿਲੋ ਦਾ ਪੰਜ ਕਿਲੋ ਗਾਂ ਗਾਂ ਵਪਾਰੀ ਜਿਹੜਾ ਉਹ ਬਣਾਈ ਜਾ ਰਿਹਾ। ਵਪਾਰੀ ਜਿਹੜਾ ਉੱਪਰ ਚੜ੍ਹੀ ਜਾ ਰਿਹਾ, ਕਿਸਾਨ ਜਿਹੜਾ ਉਹ ਥੱਲੇ ਆਈ ਜਾ ਰਿਹਾ। ਧਰਨੇ ਵੀ ਇਸੇ ਕਰਦੇ ਲੱਗਦੇ ਨੇ। ਸੋ ਮੇਰੀ ਇੱਕ ਬੇਨਤੀ ਆ ਕਿ ਜਾਂ ਤਾਂ ਦੁੱਧ ਦਾ ਰੇਟ ਜਿਹੜਾ ਪੂਰਾ ਮਿਲੇ, ਫਿਰ ਮੱਝਾਂ ਗਾਵਾਂ ਰੱਖਣ ਦਾ ਫਾਇਦਾ ਹੈ। ਸੋ ਜਦੋਂ ਨਕਲੀ ਦੁੱਧ ਵਾਧੂ ਆਮ ਸਸਤਾ ਮਿਲ ਰਿਹਾ, ਨਾ ਕੋਈ ਪੁੱਛੇ ਨਾ ਕੋਈ ਗਿੱਛੇ, ਨਾ ਪ੍ਰਸ਼ਾਸਨ ਪੁੱਛਦਾ ਹੈ, ਨਾ ਫੜਦਾ ਹੈ ਕੋਈ, ਨਾ ਕੋਈ ਦੁੱਧ ਨੂੰ ਡਾਕਟਰ ਚੈੱਕ ਕਰਦਾ ਹੈ। ਸੋ ਆਪਾਂ ਅਸੀਂ ਵੀ ਨਾਲ ਲੋਕਾਂ ਦੇ ਰਲਦੇ ਹਾਂ, ਇਕੱਲੇ ਚੱਲ ਕੇ ਅਸੀਂ ਕੀ ਕਰਨਾ ਹੈ? ਸੋ ਮੇਰੀ ਵੀਰਾਂ ਨੂੰ ਬੇਨਤੀ ਆ ਕਿ ਭਾਈ ਜੇ ਅੱਜ ਮੱਝਾਂ ਗਾਵਾਂ ਨਾ ਰਹੀਆਂ ਤੇ ਕੱਲ੍ਹ ਨੂੰ ਖੇਤ ਵੀ ਨਹੀਂ ਰਹਿਣਗੇ, ਕਿਉਂਕਿ ਇਹਨਾਂ ਪਸ਼ੂਆਂ ਦਾ, ਪੰਛੀਆਂ ਦਾ, ਜਾਨਵਰਾਂ ਦਾ ਖੇਤਾਂ ਦੇ ਨਾਲ ਬੜਾ ਪਿਆਰ ਹੈ ਤੇ ਪ੍ਰੇਮ ਆ। ਤੇ ਜਦੋਂ ਖੇਤਾਂ ਦੇ ਨਾਲ ਪ੍ਰੇਮ ਨਾ ਰਿਹਾ, ਘਾਹ ਨਾ ਰਿਹਾ, ਪੱਠਾ ਨਾ ਰਿਹਾ, ਲੋਕਾਂ ਨੇ ਜ਼ਮੀਨਾਂ ਵੀ ਛੱਡ ਦੇਣੀਆਂ। ਬਾਕੀ ਰਹੀ ਨਕਲੀ ਗੱਲ, ਤੇਲ ਨਕਲੀ ਆ ਰਿਹਾ ਜੀ, ਕੌੜਾ ਤੇਲ, ਚੌਲ ਨਕਲੀ ਆ ਗਏ ਆ ਜੀ। ਹੁਣ ਤੇ ਕਿਤੇ ਕਿਤੇ ਪਤਾ ਲੱਗਾ ਕਿ ਆਟਾ ਵੀ ਨਕਲੀ ਬਣਨਾ ਸ਼ੁਰੂ ਹੋ ਗਿਆ ਹੈ। ਤੇ ਜਦੋਂ ਫੁੱਲ ਨਕਲੀ ਆਟਾ ਹੋਣ, ਅੱਜ ਦੁੱਧ ਨਕਲੀ ਮਿਲਦਾ ਹੈ, ਮੱਝਾਂ ਗਾਵਾਂ ਛੱਡੋ, ਕੱਲ੍ਹ ਨੂੰ ਜਦੋਂ ਨਕਲੀ ਆਟਾ ਦਸ ਬਾਰਾਂ ਰੁਪਏ ਕਿਲੋ ਵਾਲਾ ਮਿਲਿਆ, ਤੁਹਾਡਾ ਕਿੰਨੇ ਪੈਂਤੀ ਚਾਲੀ ਰੁਪਏ ਕਿਲੋ ਆਟਾ ਲੈਣਾ ਭਾਈ, ਕਿੰਨੇ ਲੈਣੀ ਆ ਕਣਕ? ਬਾਕੀ ਰਹੀ ਮਰਨ ਦੀ ਗੱਲ, ਜਿੱਥੇ ਦੂਜੇ ਮਰਨਗੇ ਉੱਥੇ ਨਾਲ ਅਸੀਂ ਵੀ ਮਰ ਜਾਂਗੇ, ਸਾਨੂੰ ਕੀ ਫਰਕ ਪੈਂਦਾ ਭਾਈ? ਸੋ ਇੱਕ ਬੇਨਤੀਆਂ ਹੈ, ਜੇ ਅਸੀਂ ਅੱਜ ਜ਼ਮੀਨਾਂ ਛ- ਪਸ਼ੂ ਡੰਗਰ ਛੱਡਤੇ ਨਾ, ਮਤ ਸੋਚਿਓ ਕਿ ਕੱਲ੍ਹ ਨੂੰ ਅਸੀਂ ਜ਼ਮੀਨਾਂ ਦੇ ਮਾਲਕ ਰਹਿ ਜਾਂਗੇ। ਜ਼ਮੀਨਾਂ ਦੇ ਮਾਲਕ ਅਸੀਂ ਤਾਂ ਹੀ ਰਵਾਂਗੇ ਜੇ ਅਸੀਂ ਇਹਨਾਂ ਨਾਲ ਮੋਹ ਪਿਆਰ ਕਰਾਂਗੇ। ਫਿਰ ਇੱਕ ਮੱਝ ਗਾਂ ਤੇ ਉਹਨੂੰ ਨਵਾਉਣਾ, ਧਵਾਉਣਾ, ਪੱਠੇ ਪਾਉਣੇ, ਧੁੱਪੇ ਕਰਨਾ, ਛਾਵੇਂ ਕਰਨਾ, ਉਹਦਾ ਗੋਹਾ ਸੁੱਟਣਾ, ਮਲ ਮੂਤਰ ਸੁੱਟਣਾ, ਹਰ ਇੱਕ ਚੀਜ਼ ਕਰਨੀ, ਇਹ ਕੋਈ ਮਾਮੂਲੀ ਗੱਲਾਂ ਨਹੀਂ ਹੁੰਦੀਆਂ। ਸੋ ਜਿਤਨਾ ਨਕਲੀ ਦੁੱਧ ਸਾਰਾ ਕੁਛ ਆ ਰਿਹਾ, ਜਿਤਨਾ ਨਕਲੀ ਆਟਾ ਦਸ ਬਾਰਾਂ ਰੁਪਏ ਕਿਲੋ ਮਿਲਣਾ ਸ਼ੁਰੂ ਹੋ ਗਿਆ, ਤੁਸੀਂ ਆਖਣਾ ਛੱਡੋ, ਅਸੀਂ ਕੀ ਲੈਣਾ ਕਣਕ ਬੀਜ ਕੇ।
ਤੇ ਵੀਰ ਜੀ, ਜੇ ਕਿਸੇ ਨੂੰ ਪਰਮਾਤਮਾ ਨੇ ਕੋਈ ਕਿੱਲਾ ਦੋ ਕਿੱਲੇ ਬਖਸ਼ਿਆ ਨਾ, ਤੇ ਵਿੱਚੋਂ ਦੋ ਕਨਾਲੀ ਪੱਠੇ ਬੀਜੋ, ਆਪਣਾ ਦੁੱਧ ਪੀਓ, ਆਪਣੀਆਂ ਆਪਣਾ ਗਾਂ ਰੱਖੋ, ਆਪਣਾ ਘਰ ਦਾ ਘਿਓ, ਘਰ ਦਾ ਘਿਓ ਜਿਹੜਾ ਦੇਸੀ ਘਿਓ ਹੈ, ਇਹਦਾ ਤਾਂ ਸਹੁੰ ਹੀ ਖਾ ਲਈ ਆ ਨਾ ਕਿ ਕਿਸੇ ਨੂੰ ਅਸਲੀ ਮਿਲਦਾ ਹੀ ਨਹੀਂ। ਸੋ ਮੇਰੀ ਬੇਨਤੀ ਆ, ਆਪਣਾ ਘਿਓ ਬਣਾਓ, ਆਪਣਾ ਮੱਖਣ ਬਣਾਓ, ਚਾਹ ਛੱਡੋ, ਹੋਰ ਨਸ਼ੇ ਛੱਡੋ। ਨਸ਼ੇ ਤੇ ਲੋਕੀ ਤਾਂ ਹੀ ਲੱਗਦੇ ਜਾਂਦੇ ਆ, ਹਰ ਇੱਕ ਚੀਜ਼ ਨਕਲੀ ਆ, ਸਾੜ ਪਾਉਂਦੀ ਆ ਅੰਦਰ ਜਾ ਕੇ। ਸੋ ਆਪਾਂ ਨੂੰ ਇੱਕ ਇੱਕ ਕੁੱਤੇ ਹੀ ਵਾਧੂ ਰੱਖ ਲੈਂਦੇ ਹਾਂ, ਕੁੱਤੇ ਹੀ ਲੱਖ ਰੁਪਏ ਦਾ ਵੀ ਲੈ ਆਉਂਦੇ ਹਾਂ, ਨਾ ਉਹ ਕਿਸੇ ਕੰਮ ਨਾ ਕਾਰ ਨਾ ਉਲਟਾ ਹੀ ਉਹਦਾ ਗੰਦ ਚੁੱਕਦੇ ਫਿਰਦੇ ਹਾਂ, ਘੁੰਮਦੇ ਫਿਰਦੇ, ਉਹੋ ਹੀ ਕਿਤੇ ਮੱਝਾਂ ਗਾਵਾਂ 'ਤੇ ਲਾਇਆ ਹੋਵੇ ਤੇ ਕਿਤੇ ਕੰਮ ਆ ਜਾਏਗਾ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡਾ ਕਿਸਾਨ ਵੀਰ ਜਿਹੜਾ ਸੁਖਦੇਵ ਸਿੰਘ ਬਰਵਾਲਾ, Punjabi Writer one. ਜੇ ਗੱਲ ਚੰਗੀ ਲੱਗੀ ਤੇ ਅੱਗੇ ਸ਼ੇਅਰ ਕਰ ਦਿਓ, ਤੇ ਨਾ ਚੰਗੀ ਲੱਗੀ ਤੇ ਐਸ ਕੰਧ ਨਹੀਂ ਪਾ ਦਿਓ ਤੇ ਐਂ ਦੀ ਬਾਹਰ ਕੱਢ ਦਿਓ, ਰੱਖਿਓ ਨਾ ਉਹਦੇ ਕੋਲ, ਨਹੀਂ ਤੇ ਮੈਨੂੰ ਮੋੜ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।